ਬੇਬੇ, ਇਹਨਾਂ ਨੂੰ ਕਹੇ ਬਈ ਇਹਨਾਂ ਨੂੰ ਲਾਈਕ ਕਰ ਦਿਆ ਕਰੋ।
ਅੱਛਾ।
ਤੇ ਹਾਂ, ਤੇ ਸਾਡੇ ਫੋਲੋਵਰ ਵਧ ਜਾਣ ਕਹੇ, ਵਧਾਓ ਫੋਲੋਵਰ, ਕਹਿੰਦੇ ਮੁੰਡੇ ਕੰਮ ਵਾਲੇ ਆ।
ਹਾਂ। ਹਾਂ, ਕੰਮ ਤਾਂ ਕਰ ਲੈਂਦਾ ਕਰੋ ਬਾਬਾ ਜੀ ਉਹ।
ਹਾਂ, ਆ ਸਾਡੀ ਬੇਬੇ ਦੇਖੋ ਵਿਚਾਰੀ ਨੰਗੀ।
ਸਬਸਕ੍ਰਾਈਬ ਕਰ ਦਿਆ ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Film Production ਵੱਲੋਂ ਤੁਹਾਡਾ ਸਵਾਗਤ ਹੈ ਜੀ। ਸਾਡਾ ਅੱਜ ਦਾ ਬਲੌਗ ਹੈਗਾ ਪਿੰਡ ਤਰਖਾਣਵਾਲਾ ਤੇ ਆਹ ਸਾਡਾ ਭਰਾ ਕੁਲਦੀਪ ਸਿੰਘ। ਅਸੀਂ ਅੱਜ ਗਲੀ ਪੱਟਣ ਦਾ ਠੇਕਾ ਲਿਆ ਹੈਗਾ ਤੇ ਆਹ ਸਾਡਾ ਠੇਕੇਦਾਰ ਮੈਂ ਕੁਲਦੀਪ। ਸਤਿ ਸ੍ਰੀ ਅਕਾਲ ਬਾਈ।
ਹਾਏ ਹਾਏ ਐਵਰੀਬਾਡੀ, ਉਹ ਕਰਦਿਆ ਕਰੋ, ਉਹ ਲਾਈਕ ਕਰਦਿਆ ਕਰੋ, ਲਾਈਕ ਤੇ ਸਬਸਕ੍ਰਾਈਬ। ਤਾਂ ਨਹੀਂ ਹਿਸਾਬ ਲਾ ਲਓ, ਗਲੀ ਦੀ ਇੱਟਾਂ ਵਾਂਗੂ ਤੁਹਾਨੂੰ ਵੀ ਟਰਾਲੀ ਵਿੱਚ ਸੁੱਟ ਲੂੰਗਾ ਇੱਥੇ।
ਹੋਰ ਬਾਈ ਯਾਰ ਲਾਓ ਯਾਰ ਸਾਨੂੰ ਵੀ ਸਹਾਰਾ ਯਾਰ ਮਾੜਾ ਮੋਟਾ।
ਐ ਯਾਰ ਅਸੀਂ ਯਾਰ ਬਈ ਯਾਰ ਵੱਡੇ ਭਾਈ, ਛੋਟੇ ਭਾਈ, ਇਹ ਕਿਹੜੀ ਮਿਹਨਤ ਹੈ ਬਈ?
ਵੱਡੇ ਭਾਈ ਮਿਹਨਤੀ ਆ ਤੁਹਾਡੇ ਮੂਹਰੇ ਬਾਈ ਯਾਰ, ਮਿਹਨਤੀ ਕਰਦੇ ਆ, ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਬਾਈ
ਸਹਾਰਾ ਲਾ ਦਿਓ ਮਾੜਾ ਜਿਹਾ ਸਹਾਰਾ
ਮਿਹਨਤੀ ਹੈ ਬਈ ਯਾਰ, ਮਿਹਨਤੀ ਹੈ ਯਾਰ,
ਹੈਂ।
ਹੈ, ਸਹਾਰਾ ਲਾ ਦਿਓ।
ਮਿਹਨਤੀ ਹੈ, ਮਿਹਨਤ ਕਹਿਣਾ।
ਹੋਰ ਯਾਰ ਸਾਡੇ ਫੋਲੋਵਰ ਯਾਰ ਵਧ ਜਾਣ, ਸਾਨੂੰ ਵੀ ਯਾਰ ਸਾਨੂੰ ਮੋਹ ਪਿਆਰ ਕਰੋ ਬਾਈ ਬਣ ਕੇ ਯਾਰ।
ਅਰੇ ਯਾਰ ਯਾਰ ਬਈ ਯਾਰ ਮੋਹ ਪਿਆਰ ਕਰੋ ਯਾਰ, ਗਰੀਬ ਬੰਦੇ ਯਾਰ, ਭਰਾ ਯਾਰ।
ਹੋਰ
ਦੇਖੀ ਦੇਖੀ ਮੇਰਾ ਮੂੰਹ ਕਿੱਡਾ ਜਮਾ ਗਰੀਬ ਹੈ, ਗਰੀਬ ਬੰਦਾ।
ਹੋਰ ਯਾਰ ਬਾਈ ਯਾਰ ਖਾਲਸਾ ਬੰਦਾ ਯਾਰ, ਠੀਕ ਹੈ, ਗਰੀਬ ਬੰਦੇ ਹੁਣ ਤਾਂ ਸਾਡਾ ਠੇਕੇਦਾਰ ਆ ਬਾਈ, ਸਾਨੂੰ ਕੋਈ ਜਵਾਬ ਨਹੀਂ ਬਾਈ ਯਾਰ।
ਓ ਨੋ
ਠੀਕ ਹੈ, ਤਿੰਨ ਕੁੜੀਆਂ ਤੇ ਇੱਕ ਇਹਦੇ ਮੁੰਡਾ ਬਾਈ, ਹੈਂ, ਮੇਰੇ ਦੋ ਕੁੜੀਆਂ, ਇਹਦੇ ਦੋ ਮੁੰਡੇ ਆ ਬਾਈ।
ਪਰ ਬੰਦਾ ਨਾਈਸ ਆ ਇਹ, ਬੰਦਾ ਵੀ ਨਾਈਸ ਆ।
ਤੇ ਬਾਈ ਬਣ ਕੇ ਸਾਨੂੰ ਯਾਰ ਸਹਾਰਾ ਲਵਾਓ।
ਯੈਸ,
ਆਹ ਆਉਂਦੀ ਆ ਸਾਡੀ ਬੇਬੇ, ਆਹ ਆਉਂਦੀ ਆ ਬੇਬੇ। ਬੇਬੇ ਇਹਨਾਂ ਨੂੰ ਕਹੇ ਬਈ ਇਹਨਾਂ ਨੂੰ ਲਾਈਕ ਕਰ ਦਿਆ ਕਰੋ ਤੇ ਹਾਂ, ਤੇ ਸਾਡੇ ਫੋਲੋਵਰ ਵਧ ਜਾਣ ਕਹੇ, ਵਧਾਓ ਫੋਲੋਵਰ, ਕਹਿੰਦੇ ਮੁੰਡੇ ਕੰਮ ਵਾਲੇ ਆ।
ਅੱਛਾ। ਹਾਂ। ਹਾਂ, ਕੰਮ ਤਾਂ ਕਰ ਲੈਂਦਾ ਕਰੋ ਬਾਬਾ ਜੀ ਉਹ।
ਹਾਂ, ਆਹ ਸਾਡੀ ਬੇਬੇ ਦੇਖੋ ਵਿਚਾਰੀ
ਸਬਸਕ੍ਰਾਈਬ ਕਰ ਦਿਆ ਕਰੋ।
ਉੱਥੇ ਪਾ ਦੇ ਝੋਲੇ 'ਚ ਕਿ ਲੈ ਕੇ ਆਣਾ,
ਨੰਗੇ ਪੈਰੀ ਫਿਰਦੇ ਆ, ਤਾਂ ਕਰਕੇ ਕਹਿ ਕੇ ਸਰਪੰਚ ਨੂੰ ਅਸੀਂ ਗਲੀ ਬਣਵਾਉਣੇ ਆ ਵੀ
ਹਾਂ। ਹਾਂ।
ਉੱਥੇ ਹੀ ਪਾ ਦੇ ਫਿਰ ਝੋਲੇ 'ਚ, ਫਿਰ ਰੱਖ ਦੇ ਟਰੈਕਟਰ 'ਚ।
ਸਾਡੀ ਬੇਬੇ ਵਧੀਆ ਪੱਕੇ ਥਾਂ ਤੁਰੇ। ਹੁਣ ਆਹ ਠੇਡੀ ਠੇਡੇ ਇੱਥੇ ਆਹ ਗਲੀ ਤੇ ਬਾਈ ਬਣ ਕੇ ਸਾਨੂੰ ਫੋਲੋ ਕਰੋ ਯਾਰ, ਭਰਾ ਬਣ ਕੇ ਸਾਡੀ ਵੀ ਹੈਲਪ ਕਰੋ ਯਾਰ ਮਾੜੀ ਮੋਟੀ।
ਤੇ ਹੁਣ ਅਸੀਂ ਗਲੀ ਪੱਕੀ ਬਣਾਵਾਂਗੇ ਇਦੋਂ ਬਾਅਦ।
ਹਾਂ, ਆਹ ਗਲੀ ਬਣਵਾਉਣੀ ਪੱਕੀ ਤੇ ਨਰੇਗਾ ਵਾਲੇ ਬਣਾਉਣਗੇ ਕਾਰਡ, ਸਰਪੰਚ ਕਹਿੰਦਾ ਤੁਸੀਂ ਬਣਾਓ ਨਰੇਗਾ ਵਾਲੇ ਕਾਰਡ ਤੇ ਸਾਡੇ ਨਾਲ ਪੱਕੇ ਲੱਗ ਜਾਓ। ਤੇ ਹੋ ਜਾਂਦਾ ਸਾਡਾ ਠੇਕੇਦਾਰ ਭੱਜਿਆ ਤੇ ਸਾਨੂੰ ਇੱਥੇ ਫਸਾ ਗਿਆ ਹੁਣ ਹੈਂ। ਤੇ ਪੈਟੀਆਂ ਲਿਆਇਓ ਜੀ।
ਜੀ ਜੀ ਜਨਾਬ।
ਚਲੋ ਠੀਕ ਹੈ ਜੀ, ਹੁਣ ਜਦ ਪੈਟੀਆਂ ਲਿਆਊਗਾ ਪੈਟੀਆਂ ਖਾਵਾਂਗੇ ਜੀ।
ਮੇਰਾ ਨਾ ਮੋਟਰ ਚਾਬੀ ਵਿੱਚ ਹੀ ਆ। ਉਹ ਨਹੀਂ ਸੱਚ, ਅਸੀਂ ਜੇਬ 'ਚ ਪਈ ਆ, ਟਰੈਕਟਰ ਦੀ ਜੇਬ 'ਚ। ਇਹ 'ਚ ਪਈ ਆ।
ਤੇ ਆਹ ਬਈ ਸਾਡੇ ਸਰਪੰਚ ਨੇ ਫੜਾ ਰੱਖਿਆ ਟਰੈਕਟਰ ਸਾਨੂੰ,
ਅਸੀਂ ਪਾ ਰੱਖਿਆ ਤਾਂ ਕਦੀ ਕਿਹੜਾ।
ਤੇ ਸਾਨੂੰ ਲੱਗੀ ਭੁੱਖ ਤੇ ਅਸੀਂ ਆਖਿਆ ਠੇਕੇਦਾਰ ਨੂੰ ਪੈਟੀਆਂ ਲਿਆ ਭਾਈ।
ਤੇ ਰੱਬ ਰੱਖੇ ਸੁੱਖ, ਇਹਨਾਂ ਨੂੰ ਲੱਗੀ ਆ ਭੁੱਖ, ਰੱਬ ਰੱਖੇ ਸੁੱਖ। ਆਪਾਂ ਲਿਆਵਾਂਗੇ ਪੈਟੀਆਂ,
ਤੇ ਦੀਵਾਲੀ ਟੱਪ ਗਈ ਆ ਤੇ ਸਾਡਾ ਨਿਕਲਿਆ ਪਿਆ ਦਿਵਾਲਾ
ਐਟੀਆਂ ਮੈਟੀਆਂ ਸ਼ੈਟੀਆਂ।
ਸਾਡਾ ਨਿਕਲਿਆ ਪਿਆ ਦੁਬਾਰਾ,
ਤੇ ਖਰਚਾ ਹੋ ਗਿਆ ਬਹੁਤ। ਹੁਣ ਅਸੀਂ ਦਿਹਾੜੀ ਧੂੜੀ ਲਾਵਾਂਗੇ, ਫੇਰ ਜਾ ਕੇ ਕਿਤੇ ਕਿਸ਼ਤ ਭਰਾਂਗੇ।
ਅੰਦਰੋਂ ਚਿੱਟਾ ਬਾਹਰੋਂ ਕਾਲਾ ਆ ਲੈ। ਹਾਂ,
ਆਹ ਸਾਡਾ ਬੰਦਾ ਪਾਣੀ ਮਾਰੀ ਜਾਂਦਾ।
ਆਹ ਸਾਡਾ ਯਾਰ ਹੈਗਾ ਕੇਂਦਰੀ।
ਇਹਦੇ ਘਰੋਂ ਹੁਣ ਪਾਣੀ ਮਾਰੀ ਜਾਂਦੇ ਆ।
ਆ ਇੱਧਰ ਦਾਸ ਫਿਰਦਾ ਮੰਗਲਦੀਪ ਸਿੰਘ।
ਹੋਰ ਕੋਈ ਜ਼ਬਰਦਸਤ ਕੀ ਹਾਲ ਹੈ?
ਤੇ ਆਹ ਸਾਡੇ ਪਿੰਡ ਦਾ ਹੈਗਾ ਜਬਰ ਜੰਗ, ਜਬਰ ਜੰਗ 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 ਹੈ।
ਆਪਣੇ ਬੰਦੇ ਦੀ ਬਣਾ ਉਹ ਆਉਂਦਾ ਜੀ ਸਾਡਾ ਸਰਪੰਚ ਅੱਠ ਸੌ ਤਰਵੰਜਾ ਦੇ।
ਆ ਆ ਗਿਆ ਸਰਪੰਚ ਇੱਧਰ, ਇਹ ਆ ਆਉਂਦਾ ਸਰਪੰਚ। ਐ ਪੜਦਾ ਸਰਪੰਚ ਚਗਾਠਾ। ਸਾਡੇ ਪਿੰਡ ਦਾ ਸਰਪੰਚ ਹੈਗਾ ਚਗਾਠਾ ਪੜਦਾ ਚਗਾਠਾ।
ਆ ਜਿਵੇਂ ਜੀ ਲੱਕੜ ਖਿੱਚੀ ਆਉਂਦਾ ਤੇ ਕੰਮ ਵੀ ਪਿੰਡ ਦਾ ਹੀ ਖਿੱਚੀ ਆਉਂਦਾ ਜੀ।
ਐ ਖਿੱਚੀ ਜਾਂਦਾ ਕੰਮ ਵੀ ਪਿੰਡ ਦਾ, ਜਿਵੇਂ ਲੱਕੜਾਂ ਖਿੱਚਦਾ ਐ ਘੜੀਸ ਕੇ ਲਾ ਜਾਂਦਾ ਜਿਹੜਾ ਕੰਮ ਨੂੰ ਹੱਥ ਪਾ ਲੈਂਦਾ। ਹਾਂ, ਗਾਹ ਪਾਉਂਦਾ ਗਾਹ।
ਪਰੇ ਰੱਖ, ਪਰੇ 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 ਰੱਖ।
ਉਹ ਖਾਣਾ ਉਤਰਾਂ ਮੈਂ ਡਰਦਾ ਕਿਉਂ ਹੈ? ਡਰਦਾ ਨਹੀਂ ਮੈਂ, ਤੂੰ ਐ ਕਰ ਗਾਂ ਲੈ ਇਹਨੂੰ ਗਾਂ ਮਿੱਟੀ ਨੂੰ।
ਚਾਹ ਪੀ ਲਓ ਬਈ ਓਏ, ਓ ਚਾਹ ਪੀ ਲਓ ਬਾਈ,
ਚਾਹ ਪੀਨੇ ਆ ਬਾਈ ਜੀ, ਪੀਨੇ ਆ, ਪੀਨੇ ਆ ਚਾਹ। ਫਾੜ ਉਹਦੀ ਆਪਣੇ
ਬਾਈ ਚਾਹ ਪੀ ਲਾ।
ਆ ਗਏ ਜਨਾਬ, ਆ ਗਏ ਜੀ।
ਠੇਕੇਦਾਰ ਦੀ ਸੁਣਾ ਦੇ। ਇਹ ਹੈ ਜੀ ਸਾਡਾ ਠੇਕੇਦਾਰ ਮੰਗੀ ਉਸਤਾਦ। ਬਾਈ ਗੱਲ ਆ ਬੈਠ ਗਾਂ ਕਰਦੇ ਗਾਂ ਕਰ ਲਾ।
ਲਓ ਜੀ, ਗਲੀ ਨਵੀਂ ਤਿਆਰੀ, ਗਲੀ ਦੀ ਤਿਆਰੀ ਹੋ ਰਹੀ ਹੈ ਨਵੀਂ ਬਣਨ ਦੀ, ਤੇ ਅਸੀਂ ਕਰਾਹਾ ਲਾ ਰਹੇ ਆ।
ਦੂਜੀ ਨੂੰ ਵੱਢ ਲਿਆ ਕੇ ਆ ਗਿਆ ਸਾਡਾ ਠੇਕੇਦਾਰ ਕਾ।
ਮੰਗਲਦੀਪ ਠੇਕੇਦਾਰ ਬਾਈ ਕੋਲ ਠੇਕਾ।
I am ਠੇਕੇਦਾਰ।